ਯਾਰ ਰੌਲਾ ਕੀ ਹੈ ਯਾਰ? ਰੌਲਾ ਇਹ ਹੈ ਕਿ ਮੈਂ ਜਿਹੜੀ ਪਾਰਟੀ ਦੇ ਨਾਲ ਜੁੜਿਆ ਹੋਇਆ, ਮੈਂ ਇਹਨੂੰ ਕਿਹਾ ਉੱਥੇ ਵੋਟ ਪਾ।
ਹਾਂ।
ਆਹ ਕਹਿੰਦੀ ਮੈਂ ਨਹੀਂ ਪਾਣੀ ਹੈਗੀ।
ਮੈਨੂੰ ਤਾਂ ਜਿੱਥੇ ਮੇਰੇ ਘਰ ਦੇ ਕਹਿਣਗੇ ਮੈਂ ਤਾਂ ਉੱਥੇ ਹੀ ਵੋਟ ਪਾਊਂ।
ਮੈਂ ਗੁੱਤੜੀ ਪੱਟ ਕੇ ਪਵਾ ਲੂੰ, ਗੁੱਤੜੀ ਪੱਟ ਕੇ।
ਗਲਤ ਗੱਲ ਨਾ ਕਰ, ਗੁੱਤਨੀ ਕਿਵੇਂ ਪੱਟ ਦੇਂਗਾ ਤੂੰ? ਸਾਡੇ ਕੋਲੇ ਇਹ ਬੋਲੀ ਜਾਨਾ, ਇਹਨੂੰ ਤਾਂ ਬੋਲੇ ਮੁੜ ਕੇ ਕੁੱਟੇਂਗਾ, ਲੈ ਦੱਸ।
ਜੋ ਚੀਜ਼ ਮੈਂ ਕਰ ਹੀ ਨਹੀਂ ਸਕਦੀ।
ਯਾਰ ਮੇਰੀ ਗੱਲ ਸੁਣੋ, ਵੋਟ ਦਾ ਉੱਥੇ ਮਸ਼ੀਨ ਆ ਗਈ ਇੱਕ, ਕੋਈ ਨਹੀਂ ਬਟਨ ਦੱਬ ਲੈ, ਤੁਸੀਂ ਤਲਾਕੋ ਤਲਾਕੀ ਕਿਉਂ ਹੁੰਦੇ ਆ?
ਇੱਜ਼ਤ ਹੈ ਸਾਡੀ ਬਣਦੀ ਹੈ ਪਿੰਡ 'ਚ।
ਇੱਕ ਮਿੰਟ, ਇਹ ਕਾਹਦੀ ਇੱਜ਼ਤ ਆ ਜਦੋਂ ਤੂੰ ਆਪਦੇ ਘਰ ਵਾਲੀ ਦੀ ਇੱਜ਼ਤ ਨਹੀਂ ਕਰਦਾ ਤੇ ਇਹ ਕਾਹਦੀ ਇੱਜ਼ਤ ਕਰਦਾ ਤੂੰ?
ਵੋਟਾਂ ਪਿੱਛੇ ਮੇਰੇ ਨਾਲ ਲੜਦਾ, ਵੋਟਾਂ ਪਿੱਛੇ ਮੇਰਾ ਜਲੂਸ ਕੱਢਦਾ ਇਹ ਹੈ।
ਇੱਕ ਵੋਟ ਪਿੱਛੇ ਛੱਡ ਦੇਂਗਾ ਇਹਨੂੰ ਤੂੰ?
ਹਾਂ, ਛੱਡ ਦਾਂਗਾ, ਬੱਚਾ ਵੀ ਲੈ ਜੇ ਨਾਲ ਆਪਣਾ, 3 ਸਾਲ ਦਾ ਜਵਾਕ ਹੈ।
ਕਰ ਲੋ ਗੱਲ, ਆਖੇ ਜਵਾਕ ਵੀ, ਹੁਣ ਉਹ ਜਵਾਕ ਵਿਚਾਰੀ ਕਿੱਥੋਂ ਪਾਲੂ ਕਮਾ?
ਐਮਐਲਏ ਤੱਕ ਘਰ ਆਉਂਦੇ ਨੇ ਸਾਡੇ, ਸਰਪੰਚ ਆ ਕੇ ਬੈਠਦੇ ਆ।
ਉਹੀ ਤਾਂ ਗੱਲ ਹੈ ਵੀਰੇ ਕਿ ਇਹਨਾਂ ਦੇ ਐਮਐਲਏ, ਇਹਨਾਂ ਦੀ ਇੱਜ਼ਤ, ਮੇਰੇ ਘਰਦਿਆਂ ਦੀ ਕੋਈ ਜਿੱਥੇ ਮੈਨੂੰ ਉਹਨਾਂ ਨੇ ਪਾਲਿਆ, ਜਿਹੜੇ ਮੇਰੇ ਘਰ ਦੇ ਉਹਨਾਂ ਨਾਲ ਵਰਤਦੇ ਸੀ, ਉਹਨਾਂ ਦੀ ਕੋਈ ਇੱਜ਼ਤ ਨਹੀਂ ਹੈਗੀ।
ਉਹਨਾਂ ਦੀ ਕੋਈ ਇੱਜ਼ਤ ਨਹੀਂ। ਕੰਮ ਕਿੱਥੇ ਕਰਦਾ?
ਰੇਲਵੇ 'ਚ ਟੀਟੀ ਲੱਗਿਆ।
ਟੀਟੀ ਲੱਗਿਆ ਹੈ ਰੇਲਵੇ 'ਚ। ਵੈਸੇ ਇਦਾਂ ਦੇ ਟੀਟੀ ਹੁੰਦੇ ਆ। ਪਤੰਦਰ ਦਾ ਤੂੰ ਘਰੇ ਵੀ ਟੀਟੀ ਬਣਿਆ ਫਿਰਦਾ, ਉੱਥੇ ਠੀਕ ਆ ਰੇਲਵੇ 'ਚ ਤੇਰਾ ਉਹਦਾ ਤੂੰ ਟੀਟੀ ਬਣਿਆ ਰਹੇ, ਇੱਥੇ ਟੀਟੀ ਬਣ ਕੇ ਤੇ ਰੋਹ ਮਾਰੀ ਜਾਂਦਾ ਤੂੰ।
ਸਰਪੰਚ ਆ ਕੇ, ਸਰਪੰਚ ਜ਼ਿਆਦਾ ਨਾ ਬੋਲੀ ਜਾ ਮੇਰੇ ਨਾਲ।
ਮੇਰੇ ਘਰ ਦੇ ਤੇ ਮੇਰੇ ਪਰਿਵਾਰ ਕੀ ਕਰ ਲੇਗਾ ਫਿਰ ਮੇਰਾ?
ਬਸ।
ਮੈਂ ਤੈਨੂੰ ਦੱਸ ਦੇਵਾਂ।
ਕੀ ਕਰੇਗਾ?
ਦਿਮਾਗ ਨਾ ਖਰਾਬ ਕਰ, ਚਲੀ ਜਾ ਆਪਣੇ ਪੇਕੇ। 20 ਲੱਖ ਸੁਣਾਈ ਜਾਂਦੀ ਹੈ, ਤੇਰੇ ਬਾਪ ਨੇ ਦਿੱਤਾ ਕੀ ਹੈ? ਮੈਨੂੰ ਦੱਸ ਕੀ ਦਿੱਤਾ ਪੇਕੇ? ਪੇਕੇ
ਤੈਨੂੰ ਕੁੜੀ ਦੇਤੀ, ਹੋਰ ਤੈਨੂੰ ਸਾਈਕਲ ਤੇ ਬਹਾ ਕੇ ਝੂਟੇ ਦੇ ਦੇ, ਕੁੜੀ ਦੇਤੀ ਤੈਨੂੰ ਉਹਨੇ, ਹੋਰ ਕੀ ਦੇ ਦੇ ਤੈਨੂੰ? ਅੱਗੇ ਲਿਆਇਆ
ਮੇਰੀ ਘਰ ਵਾਲੀ ਹੈ ਯਾਰ, ਮੇਰੀ ਘਰ ਵਾਲੀ ਹੈ, ਮੈਂ ਜੋ ਮਰਜ਼ੀ ਕਹਾਂ।
ਇਹਦੇ ਘਰ ਵਾਲੀ ਇਹ ਰੇਲਵੇ 'ਚ ਟੀਟੀ ਲੱਗਿਆ, ਟੀਟੀ ਹੁਣ ਤੂੰ ਰੇਲ ਦੇ ਥੱਲੇ ਦੇ ਦੇ ਇਹਨੂੰ ਲਿਆ ਕੇ ਫਿਰ। ਇੱਕ ਵੋਟ ਪਿੱਛੇ ਆਹ ਹਾਲ ਹੋਇਆ ਪਿਆ, ਪਤਾ ਨਹੀਂ ਕਿੰਨੇ ਪਰਿਵਾਰਾਂ ਦੀਆਂ ਦੁਸ਼ਮਣੀਆਂ ਪੈ ਜਾਂਦੀਆਂ। ਅਸੀਂ ਪਿੰਡਾਂ 'ਚ ਪਤਾ ਨਹੀਂ ਕਿੰਨਾ ਕੁ ਵੈਰ ਪਾ ਲੈਂਦੇ ਆ, ਠੀਕ ਆ। ਆ ਚਮਚਾਗਿਰੀ ਕਰਕੇ ਪਿੰਡਾਂ ਦੇ ਕੰਮ ਰੁਕ ਜਾਂਦੇ ਆ, ਉੱਜੜ ਜਾਂਦੇ ਆ ਘਰਾਂ ਦੇ ਘਰ ਪਰਿਵਾਰਾਂ ਦੇ। ਕਈ ਵਾਰੀ ਵੋਟਾਂ 'ਚ ਕਤਲ ਹੋ ਜਾਂਦਾ। ਇਹ ਮੂਰਖ ਅਜਿਹੀਆਂ ਸਥਿਤੀਆਂ ਦੇ ਵਿੱਚ ਪਹੁੰਚਿਆ ਪਿਆ। ਕਹਿੰਦੇ ਵੋਟਾਂ ਪਿੱਛੇ ਪਾਰਟੀਆਂ ਲੜਦੀਆਂ ਬਹੁਤ ਵੇਖੀਆਂ ਸੀ, ਪਰ ਅੱਜ ਮੀਆਂ ਬੀਬੀ ਦੇ ਵਿੱਚ ਇਹੀ ਲੜਾਈ ਹੋ ਗਈ ਕਿ ਦੋਨੇ ਦਰਵਾਜ਼ੇ ਦੇ ਤੱਕ ਪਹੁੰਚ ਗਏ ਅਦਾਲਤ ਦੇ ਤਲਾਕ ਲੈਣ ਦੇ ਵਾਸਤੇ। ਅੱਜ ਉਹਨਾਂ ਦੇ ਨਾਲ ਤੁਹਾਡੀ ਪੂਰੀ ਗੱਲਬਾਤ ਆ ਜਿਹੜੀ ਕਰਵਾਵਾਂਗੇ। ਵੀਰੇ, ਰੌਲਾ ਕੀ ਆ ਤੁਹਾਡਾ?
ਯਾਰ ਰੌਲਾ ਕੀ ਹੈ ਯਾਰ? ਰੌਲਾ ਇਹ ਹੈ ਕਿ ਮੈਂ ਜਿਹੜੀ ਪਾਰਟੀ ਦੇ ਨਾਲ ਜੁੜਿਆ ਹੋਇਆ, ਮੈਂ ਇਹਨੂੰ ਕਿਹਾ ਉੱਥੇ ਵੋਟ ਪਾ।
ਹਾਂ।
ਆਹ ਕਹਿੰਦੀ ਮੈਂ ਨਹੀਂ ਪਾਣੀ ਹੈਗੀ।
ਇਹ ਘਰ ਵਾਲੀ ਹੈ ਤੁਹਾਡੇ?
ਘਰ ਵਾਲੀ ਹੈ, ਵਿਆਹ ਕੇ ਲੈ ਕੇ ਆਇਆ।
ਅੱਛਾ, ਤੁਸੀਂ ਜਿਹੜੀ ਪਾਰਟੀ ਨੂੰ ਵੋਟ ਪਾਉਣੀ ਹੈ ਉੱਥੇ ਪਾਉਂਦੀ ਨਹੀਂ ਵੋਟ?
ਹਾਂ, ਕਹਿੰਦੀ ਮੈਂ ਤਾਂ ਪੇਕੇ ਵੱਲ ਦੀ ਪਾਣੀ ਹੈ।
ਕਿਉਂ, ਤੁਸੀਂ ਪਾਉਂਦੇ ਨਹੀਂ ਭੈਣ ਜੀ?
ਮੈਂ ਕਿਉਂ ਵੀਰੇ ਵੋਟ ਪਾਵਾਂ ਜਦ ਮੇਰੇ ਘਰਦਿਆਂ ਨੇ ਜਿੱਥੇ ਮੈਨੂੰ ਅੱਜ ਤੱਕ ਮੈਨੂੰ ਹਨਾ ਮੇਰੇ ਨਾਲ ਉਹਨਾਂ ਨਾਲ ਵਰਤਿਆ, ਸਾਰਾ ਕੁਝ ਮੈਨੂੰ ਜੰਮਿਆ ਪਾਲਿਆ, ਇਹਦੇ ਨਾਲ ਮੈਂ ਵਿਆਹੀ ਆ, ਇਹਦੇ ਨਾਲ ਕੋਈ ਸਿੱਟ ਥੋੜੀ ਦਿੱਤਾ ਇਹਨੂੰ, ਮੈਂ ਜਿੱਥੇ ਇਹ ਕਹੂਗਾ ਮੈਂ ਉੱਥੇ ਵੋਟ ਪਾਉਂਗੀ।
ਉਹ ਫਿਰ ਵਿਆਹ ਕੇ ਮੈਂ ਪੈਸੇ ਵਿਆਹ ਤੇ ਮੈਂ ਲਾਏ ਆ।
ਤੇ ਵਿਆਹ
ਇੰਨੇ ਲਾਏ ਆ ਵੀਰੇ, ਤੇ ਮੈਂ ਆਪਦੇ ਘਰਦਿਆਂ ਨੂੰ ਛੱਡ ਦੇਵਾਂ? ਅੱਜ ਇਹ ਕਿੱਦਾਂ ਕਹਿ ਰਿਹਾ ਮੈਨੂੰ ਕਿ ਮੈਂ ਆਪਦੇ ਘਰ ਦੇ ਛੱਡ ਦਾਂ, ਜਿਹਨਾਂ ਨੇ ਮੈਨੂੰ 20-25 ਸਾਲ ਤੋਂ ਪਾਲਿਆ, ਮੈਂ ਨਹੀਂ ਛੱਡ ਸਕਦੀ ਉਹਨਾਂ ਨੂੰ।
ਫਿਰ ਅੱਗੇ ਤਾਂ ਮੇਰੇ ਕੋਲ ਹੀ ਰਹਿਣਾ, ਰੋਟੀ ਮੈਂ ਖਵਾਣੀ, ਸਾਰਾ ਕੁਝ। ਹੁਣ ਵੋਟ ਤਾਂ ਮੇਰੇ ਕਹਿਣ ਤੇ ਪੈਣੀ ਹੈ। ਯਾਰ, ਸਾਡੀ ਪਿੰਡ 'ਚ ਇੱਜ਼ਤ ਹੈ।
ਮੇਰੀ ਗੱਲ ਨਹੀਂ, ਮੇਰੀ ਗੱਲ ਸੁਣ, ਲੀਡਰ ਤੈਨੂੰ ਕੋਈ ਘਰੇ ਆਟਾ ਸਿੱਟ ਕੇ ਜਾਣਗੇ? ਤੁਸੀਂ ਆਪਦੇ ਘਰੇ ਕਿਉਂ?
ਐ ਨਹੀਂ ਵੀਰੇ ਹੋ ਸਕਦਾ, ਮੈਨੂੰ ਤਾਂ ਜਿੱਥੇ ਮੇਰੇ ਘਰ ਦੇ ਕਹਿਣਗੇ ਮੈਂ ਤਾਂ ਉੱਥੇ ਹੀ ਵੋਟ ਪਾਊਂ। ਇਹਦੇ ਕਹਿਣ ਤੇ ਨਹੀਂ ਪਾਉਂਦੀ।
ਮੈਂ ਗੁੱਤੜੀ ਪੱਟ ਕੇ ਪਵਾ ਲੂੰ, ਗੁੱਤੜੀ
ਏਦਾਂ ਕਿਵੇਂ
ਲੈ ਬਹੁਤ ਲੈ,
ਪੱਟ ਕੇ।
ਪੜ ਦੇਂਗਾ? ਮੈਂ ਆਪਦੇ
ਮੈਂ ਤੈਨੂੰ ਦੱਸਤਾ
ਨਾ ਉਹ ਨਾ
ਘਰਦਿਆਂ ਦੀ ਕਰਦੀ
ਤੈਨੂੰ, ਹਾਂ, ਗੁੱਤੜੀ
ਗਲਤ ਨਹੀਂ, ਗਲਤ ਸ਼ਬਦ ਨਹੀਂ ਬੋਲਣੇ।
ਹਾਂ।
ਪੱਟ ਕੇ ਪਵਾ ਲੂੰ।
ਲੈ, ਗੁੱਤਨੀ
ਫਿਰ ਉਹੀ
ਵਿਆਹ ਕੇ ਲੈ ਕੇ ਆਇਆ ਮੈਂ, ਵਿਆਹ ਕੇ।
ਕਿਵੇਂ ਪੱਟ ਦੇ?
ਹਾਂਜੀ, ਮੈਂ ਨਹੀਂ ਵੀਰੇ ਪਾਉਂਦੀ, ਜੋ ਮਰਜ਼ੀ ਕਰ ਲੈ।
ਗਲਤ ਗੱਲ ਨਾ ਕਰ, ਗੁੱਤਨੀ ਕਿਵੇਂ ਪੱਟ ਦੇਂਗਾ ਤੂੰ? ਸਾਡੇ ਕੋਲੇ ਇਹ ਬੋਲੀ ਜਾਨਾ, ਇਹਨੂੰ ਤਾਂ ਬੋਲੇ ਮੁੜ ਕੇ ਕੁੱਟੇਂਗਾ। ਲੈ ਦੱਸ। ਨਹੀਂ ਯਾਰ, ਲੀਡਰਾਂ ਪਿੱਛੇ ਕਾਹਦਾ ਕਲੇਸ਼ ਪਾਉਣੇ ਆਪਦੇ ਘਰੇ ਤੁਸੀਂ ਦੱਸ? ਜੇ ਇਹਨੇ ਨਾ ਵੋਟ ਪਾਈ ਫਿਰ ਕਿੱਡੀ ਕੁ ਗੱਲ ਹੋ?
ਮੈਂ ਤਲਾਕ ਦੇ ਦੇਣਾ, ਤਲਾਕ ਦੇ ਦੇਣਾ।
ਤਲਾਕ ਤੂੰ
ਏਦਾਂ ਕਿਵੇਂ ਤਲਾਕ ਦੇ ਦੂਗਾ ਵੀਰੇ? ਇਹ ਮੇਰੇ ਘਰਦਿਆਂ ਦੀ ਕੋਈ ਇੱਜ਼ਤ ਨਹੀਂ ਸੀ, ਮੈਂ ਏਦਾਂ ਕਿਵੇਂ ਤਲਾਕ ਦੇ ਦੂੰਗਾ?
ਦੇ ਦੇ, ਮੈਂ ਦੇਵਾਂਗਾ।
ਅਸੀਂ ਕੋਈ ਸੱਚੀ ਕਵਾਂਗੇ
ਇਹ
ਨਹੀਂ ਮੇਰੇ
ਜਿੱਦਾਂ
ਤਲਾਕ ਵਾਲੀ
ਮੇਰੇ
ਨੇ ਵਰਤ ਲਿਆ।
ਵੋਟ,
ਯਾਰ, ਮੇਰੇ ਕਹਿਣ ਤੇ ਵੋਟ, ਵਿਆਹ ਕੇ ਮੈਂ ਲੈ ਕੇ ਆਇਆ ਨਾ,
ਹੋਰ ਕੀ,
ਉਹ ਵਿਆਹ ਕੇ ਤਾਂ ਲੈ ਤੂੰ ਵੋਟ ਪਿੱਛੇ ਤਲਾਕ ਦੇ।
ਮੈਂ ਵਿਆਹ ਕੇ ਮੈਂ ਲੈ ਕੇ ਆਇਆ ਨਾ।
ਰੌਲਾ ਵੀਰੇ, ਮੈਂ ਉਹਨਾਂ ਦੀ ਇੱਜ਼ਤ ਨਹੀਂ ਖਰਾਬ ਕਰ ਸਕਦੀ ਹੈਗੀ। ਇਹਦੇ ਕਹਿਣ ਤੇ ਮੈਂ ਵੋਟ ਕਿੱਦਾਂ ਪਾ ਦਾਂ? ਮੇਰੇ ਘਰ ਦੇ ਉਹਨਾਂ ਦਾ ਵਰਤਦੇ ਸੀ ਬਚਪਨ ਤੋਂ, ਮੈਂ ਨਹੀਂ ਪਾ ਸਕਦੀ।
ਯਾਰ
ਸਾਡਾ ਬਹੁਤ ਸਾਥ ਦਿੱਤਾ ਉਹਨਾਂ ਨੇ।
ਨਹੀਂ, ਮੈਂ ਜਦ ਵਿਆਹ ਕੇ ਲੈ ਕੇ ਆਇਆ, ਤੂੰ ਇੱਕ ਵਾਰੀ ਇਹ ਨਹੀਂ ਕਹਿ ਸਕਦੀ ਕਿ ਹਾਂ ਕੋਈ ਗੱਲ ਨਹੀਂ, ਤੂੰ ਕਹਿ ਦੇ ਉਹਨਾਂ ਨੂੰ ਮੈਂ ਪਾਤੀ ਵੋਟ, ਪਰ ਵੋਟ ਤਾਂ ਇੱਧਰ ਹੀ ਪਾਣੀ ਪੈਣੀ।
ਨਹੀਂ, ਜੋ ਚੀਜ਼ ਮੈਂ ਕਰ ਹੀ ਨਹੀਂ ਸਕਦੀ ਮੈਂ ਕਿੱਦਾਂ ਨਹੀਂ ਕਰਦਾ।
ਯਾਰ ਮੇਰੀ ਗੱਲ ਸੁਣੋ, ਵੋਟ ਦਾ ਉੱਥੇ ਮਸ਼ੀਨ ਆ ਗਈ ਇੱਕ, ਕੋਈ ਨਹੀਂ ਬਟਨ ਦੱਬ ਲੈ।
ਹਾਂਜੀ
ਤੁਸੀਂ ਤਲਾਕੋ ਤਲਾਕੀ ਕਿਉਂ ਹੁੰਦੇ ਆ? ਵਿਆਹ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਕਈ ਸਾਲ ਹੋ ਗਏ ਨਾ।
ਕਈ ਸਾਲ ਹੋ ਗਏ ਨੇ। ਤੁਸੀਂ ਇਹ ਦੱਸੋ, ਨਹੀਂ ਹੁਣ ਖਰਚਾ ਹੋਇਆ ਵਿਆਹ ਤੇ ਤਲਾਕ ਦੀ ਗੱਲ ਕਰਦਾ।
ਬਿਲਕੁਲ ਸਰ, ਬਿਲਕੁਲ ਭਾਜੀ, 20-25 ਲੱਖ ਰੁਪਇਆ ਮੇਰੇ ਡੈਡੀ ਨੇ ਲਾਇਆ। ਹੁਣ ਇਹ ਕਹਿੰਦਾ ਕਿ ਮੈਂ ਰਹਿਣਾ ਨਹੀਂ ਤੇਰੇ ਨਾਲ, ਇੱਕ ਸਿਰਫ ਵੋਟ ਕਰਕੇ। ਤੇ ਮੈਂ ਆਪਦਾ ਪੇਕਾ ਪਰਿਵਾਰ ਕਿੱਦਾਂ ਛੱਡਦਾ?
ਇਹ ਗਲਤ ਗੱਲ ਆ, ਇਹ ਗਲਤ ਗੱਲ ਆ ਤੇਰੀ।
ਮੈਂ ਆਪਦੇ ਘਰ ਦੇ,
ਆਹ ਰੋ ਰੋ ਕੇ ਨਾ ਦਿਖਾ ਮੈਨੂੰ, ਰੋ ਕੇ
ਹਾਂ, ਮੈਂ
ਨਹੀਂ ਰੋਕ,
ਨਾ ਦਿਖਾ।
ਕਿੱਦਾਂ ਆਪਦਾ ਪੇਕਾ ਪਰਿਵਾਰ, ਆਪਦੇ ਭਰਾ, ਆਪਦੇ ਭਰਜਾਈਆਂ, ਆਪਦੇ ਕਿਵੇਂ ਮੈਂ ਛੱਡ ਦਵਾਂ ਕਿ ਸਿਰਫ ਇਹਦੇ ਕਰਕੇ, ਇੱਕ ਵੋਟ ਕਰਕੇ, ਸਰਕਾਰਾਂ ਕਰਕੇ ਮੈਨੂੰ ਛੱਡ ਰਿਹਾ, ਆਪਦੀ ਜਨਾਨੀ ਛੱਡ ਰਿਹਾ, ਇਹਨੂੰ ਘਰ ਪਰਿਵਾਰ ਨਹੀਂ ਦਿਖਦਾ।
ਇਹ ਗਲਤ ਗੱਲ ਆ ਯਾਰ। ਰਾਜਨੀਤੀ ਲੀਡਰ ਕਿਹਦੇ ਸਕੇ ਹੁੰਦੇ ਆ? ਤੂੰ ਲੀਡਰਾਂ ਪਿੱਛੇ, ਤੁਸੀਂ ਪਤੰਦਰੋ ਤੁਹਾਡਾ ਘਰ ਆ, ਇਹ ਦੱਸ ਲੀਡਰਾਂ ਪਿੱਛੇ ਕਾਹਦਾ
ਯਾਰ ਮੈਂ ਰੱਖਣੀ ਨਹੀਂ ਹੈ ਜਦ ਤੱਕ ਵੋਟ ਨਹੀਂ ਪਾਉਂਦੀ ਉੱਥੇ।
ਐਵੇਂ ਕਿਵੇਂ ਛੱਡ
ਮੈਂ ਯਾਰ
ਰੱਖਣ ਨੂੰ ਤੂੰ ਇਹ
ਦੇਗਾ, ਐਵੇਂ ਕਿਵੇਂ
ਉਹ ਸਾਰੀ ਯਾਰ ਜਿੱਧਰ ਇੱਜ਼ਤ ਹੈ ਸਾਡੀ ਬਣਦੀ ਹੈ ਪਿੰਡ 'ਚ।
ਚੱਕ ਕੇ ਲੈ ਵਿਆਹ ਕੇ ਲੈ ਤੂੰ। ਇੱਕ ਮਿੰਟ, ਇਹ ਕਾਹਦੀ ਇੱਜ਼ਤ ਆ ਜਦੋਂ ਤੂੰ ਆਪਦੇ ਘਰ ਵਾਲੀ ਦੀ ਇੱਜ਼ਤ ਨਹੀਂ ਕਰਦਾ ਤੇ ਇਹ ਕਾਹਦੀ ਇੱਜ਼ਤ ਕਰਦਾ ਤੂੰ?
ਵੋਟਾਂ ਪਿੱਛੇ ਮੇਰੇ ਨਾਲ ਲੜਦਾ, ਵੋਟਾਂ ਪਿੱਛੇ ਮੇਰਾ ਜਲੂਸ ਕੱਢਦਾ ਇਹ ਹੈ। ਮੈਂ ਆਪਦੇ ਘਰ ਪਰਿਵਾਰ ਕਿੱਦਾਂ ਛੱਡਦਾ? ਤੂੰ ਛੱਡ ਸਕਦਾ?
ਤੂੰ ਮੇਰੇ ਤੋਂ ਗੁੱਤੜੀ ਨਾ ਪਟਾ ਲਈ, ਮੈਂ ਤੈਨੂੰ ਦੱਸ ਦਿਆਂ,
ਉਹ ਨਾ ਲੱਗੋ
ਮੈਂ ਤੈਨੂੰ ਕਹਿ ਰਿਹਾ ਕਿ ਮੈਂ
ਮੈਂ
ਨਹੀਂ ਨਹੀਂ ਨਾ, ਓਏ
ਬਸ ਨਹੀਂ
ਦੱਸਤਾ ਤੈਨੂੰ, ਮੈਂ
ਨਾ, ਇਹ ਕੰਮ ਨਹੀਂ ਕਰਦਾ।
ਵੋਟ ਪਾਉਂਗੀ ਤੇ ਜੋ ਮਰਜ਼ੀ ਹੋ ਜੇ।
ਦਿਮਾਗ ਨਾ ਖਰਾਬ ਕਰ ਮੇਰਾ।
ਗੁੱਤਨੀ ਪੱਟ ਲੈ ਦੱਸ। ਇਹ ਸਾਈਕੋ ਲੱਗਦਾ ਬੰਦਾ ਮੈਨੂੰ, ਆਖੇ ਲੀਡਰਾਂ ਪਿੱਛੇ ਆਖੇ ਮੈਂ ਘਰ ਵਾਲੀ ਨੂੰ ਤਲਾਕ ਦੇ ਦੂੰ। ਵੋਟਾਂ ਪੈਣੀਆਂ ਠੀਕ ਆ, ਵੋਟ ਪਾ ਦਿਓ, ਤੁਹਾਡੀ ਇੱਕ ਵੋਟ ਨਾਲ ਤਾਂ ਨਹੀਂ ਕੋਈ ਉੱਥੇ ਜਿੱਤ ਹਾਰ ਹੋਣ ਲੱਗੀ।
ਓਏ ਤੁਸੀਂ ਵੀ ਮੈਕ ਚੱਕ ਕੇ ਆ ਜਾਂਦੇ, ਸਾਡਾ ਆਪਸ ਦਾ ਕਲੇਸ਼ ਹੈ, ਤੁਸੀਂ ਵੀ ਵਿੱਚ ਐਵੇਂ।
ਆਪਸ ਦਾ ਕਰਦਾ ਵੀਰੇ, ਮੇਰੇ ਘਰਦਿਆਂ ਦੀ ਗੱਲ ਆ, ਮੇਰੀ ਇੱਜ਼ਤ ਨਿਲਾਮ ਹੋਈ, 20-25 ਲੱਖ ਵਿਆਹ ਤੇ ਲਾਤਾ, ਹੁਣ ਕਹਿੰਦਾ ਕਿ
ਆਪਸ ਦਾ
ਓ ਯਾਰ ਮੈਂ ਨਹੀਂ ਰੱਖਣਾ ਤੈਨੂੰ, ਤੂੰ ਚਲੀ ਜਾ ਇੱਥੋਂ।
ਵੋਟ ਕਰਕੇ ਮੈਂ ਤਲਾਕ ਦੇਣਾ ਹੈ।
ਇੱਕ
ਇਹ
ਮੈਂ ਨਹੀਂ ਰੱਖਣਾ,
ਮਿੰਟ, ਇੱਕ ਮਿੰਟ, ਇੱਕ ਮਿੰਟ,
ਤਾਂ ਮੇਰੇ ਨਾਲ ਮਾਰਨ ਨੂੰ ਪੈਂਦਾ ਮੈਨੂੰ।
ਮੈਂ ਨਹੀਂ ਰੱਖਣਾ ਯਾਰ।
ਇੱਕ ਵੋਟ ਪਿੱਛੇ ਛੱਡ ਦੇਂਗਾ ਇਹਨੂੰ ਤੂੰ?
ਹਾਂ, ਛੱਡ ਦਾਂਗਾ, ਬੱਚਾ ਵੀ ਲੈ ਜੇ ਨਾਲ ਆਪਣਾ, 3 ਸਾਲ ਦਾ ਜਵਾਕ ਹੈ।
ਲੈ ਕਰ ਲੋ ਗੱਲ, ਆਖੇ ਜਵਾਕ ਹੁਣ ਉਹ ਜਵਾਕ ਵਿਚਾਰੀ ਕਿੱਥੋਂ ਪਾਲੂ ਕਮਾ।
ਮੈਂ
ਇਹਦੇ ਆਪਦੇ ਕੋਈ ਸਿਸਟਰ ਹੈ ਕਿ ਤੁਹਾਡੇ ਨਾਲ ਨਾਨ ਹੈ?
ਹਾਂਜੀ ਵੀਰੇ ਹੈਗੀ ਆ, ਇਹਨੇ ਤੇ ਮੈਨੂੰ ਕਾਹੇ ਜੋਗੀ ਨਹੀਂ ਛੱਡਿਆ।
ਤੇ ਫੇਰ ਜੇ ਉਹਨਾਂ ਨੂੰ ਛੱਡ ਦੇ ਕੋਈ ਫੇਰ?
ਹਾਂ,
ਕਿਉਂ ਛੱਡ ਦੇ? ਬਹੁਤ ਜਾਨੋਂ ਨਹੀਂ ਮਾਰ ਦਾਂਗੇ ਸਾਲੇ ਨੂੰ।
ਹਾਂ ਲੈ ਜਾਨੋ ਆਖੇ ਜੇ ਮੇਰੀ ਭੈਣ ਨੂੰ ਕੋਈ ਛੱਡ ਦੂ ਤਾਂ ਆਖੇ ਮੈਂ ਜਾਨੋਂ ਮਾਰ ਦੂੰ। ਜੇ ਇਹ ਵੋਟ ਮੇਰੇ ਕਹਿਣ ਤੇ ਮੇਰੇ ਪਸੰਦ ਦੇ ਲੀਡਰ ਨਾ ਪਾਊ ਤੇ ਮੈਂ ਇਹਨੂੰ ਤਲਾਕ ਦੇ ਦੂੰ। ਤੂੰ ਤਲਾਕ ਕਿਵੇਂ ਦੇ ਦੇਂਗਾ ਫਿਰ?
ਬਾਈ ਜੀ, ਘਰ ਲੀਡਰ ਆਉਂਦੇ ਨੇ ਸਾਡੇ, ਸ਼ੁਰੂ ਤੋਂ ਹੀ ਇੱਜ਼ਤ ਹੈ ਸਾਡੀ ਪਿੰਡ ਦੇ ਵਿੱਚ ਵੀ, ਐਮਐਲਏ ਤੱਕ ਘਰ ਆਉਂਦੇ ਨੇ ਸਾਡੇ, ਸਰਪੰਚ ਸਰਪੰਚ ਆ ਕੇ ਬੈਠਦੇ ਆ।
ਉਹੀ ਤਾਂ ਗੱਲ ਆ ਵੀਰੇ ਕਿ ਇਹਨਾਂ ਦੇ ਐਮਐਲਏ, ਇਹਨਾਂ ਦੀ ਇੱਜ਼ਤ, ਮੇਰੇ ਘਰਦਿਆਂ ਦੀ ਕੋਈ ਇੱਜ਼ਤ ਨਹੀਂ।
ਉਹਨਾਂ ਦੀ ਕੋਈ ਇੱਜ਼ਤ ਨਹੀਂ ਫਿਰ।
ਜਿੱਥੇ ਮੈਨੂੰ ਉਹਨਾਂ ਨੇ ਪਾਲਿਆ, ਜਿਹੜੇ ਮੇਰੇ ਘਰ ਦੇ ਉਹਨਾਂ ਨਾਲ ਵਰਤਦੇ ਸੀ, ਉਹਨਾਂ ਦੀ ਕੋਈ ਇੱਜ਼ਤ ਨਹੀਂ ਹੈਗੀ। ਮੈਂ ਕਿੱਦਾਂ ਆਪਦੇ ਘਰਦਿਆਂ ਨੂੰ ਛੱਡਦਾ?
ਫਿਰ ਤੂੰ ਜਾ ਉੱਥੇ ਹੀ।
ਪਾਉਂਗੀ।
ਜ਼ਿਆਦਾ ਨਾ ਬੋਲ, ਮੈਂ ਤੈਨੂੰ ਦੱਸਦਾ, ਜ਼ਿਆਦਾ ਨਹੀਂ।
ਮੈਂ ਆਪਦੇ ਘਰ ਦੇ ਨਹੀਂ ਛੱਡ ਸਕਦੀ, ਮੈਂ ਵਰਤਣਾ।
ਇੱਕ ਮਿੰਟ।
ਤੂੰ ਜਾ ਫਿਰ ਉਹਨਾਂ ਨਾਲ ਵਰਤ।
ਕੰਮ ਕਿੱਥੇ ਕਰਦਾ?
ਤੂੰ ਮੈਂ
ਓਏ, ਹੌਲੀ, ਇੱਕ ਮਿੰਟ।
ਮੈਂ ਦੱਸਦਾ ਤੈਨੂੰ, ਵੋਟ ਤਾਂ ਉੱਥੇ ਹੀ ਪਾਉਣੀ ਪੈਣੀ ਆ।
ਕੋਈ ਨਹੀਂ।
ਵੀਰੇ, ਮੇਰੇ ਨਾਲ ਇਹਨੇ ਮੈਨੂੰ ਬਹੁਤ ਦੁਖੀ ਕੀਤਾ ਹੋਇਆ।
ਤੇ ਮੈਂ ਦੱਸਦਾ, ਵੋਟ ਉੱਥੇ ਹੀ ਪਾਉਣੀ ਪੈਣੀ ਆ ਤੈਨੂੰ ਮੈਂ।
ਨਹੀਂ, ਇਹ ਗਲਤ ਗੱਲ ਆ। ਤੂੰ
ਦੱਸਦਾ ਤੈਨੂੰ ਮੈਂ।
ਮੈਂ ਆਪਦੇ ਘਰ ਦੇ ਨਹੀਂ ਛੱਡ ਸਕਦੀ ਤੇਰੇ ਨਹੀਂ।
ਕਿਉਂ ਨਹੀਂ ਛੱਡੇਂਗੀ ਤੂੰ? ਵਿਆਹ ਕੇ ਮੈਂ ਲੈ ਕੇ ਆਇਆ।
ਵਿਆਹ ਕੇ ਲੈ ਕੇ ਆਏ ਤੇ ਫਿਰ ਕੋਈ ਮੇਰੇ ਘਰ ਦੇ ਨੇ।
ਪਤਾ ਕਿੰਨੇ ਬੰਦੇ? ਘੱਟੋ ਘੱਟ 200 ਬੰਦਾ ਗਿਆ ਸੀ।
ਕੰਮ ਕਿੱਥੇ ਕਰਦਾ ਤੂੰ? ਕੰਮ ਕਿੱਥੇ ਕਰਦਾ?
ਰੇਲਵੇ ਚ ਟੀਟੀ ਲੱਗਿਆ।
ਟੀਟੀ ਲੱਗਿਆ ਹੈ ਰੇਲਵੇ 'ਚ। ਵੈਸੇ ਇਦਾਂ ਦੇ ਟੀਟੀ ਹੁੰਦੇ ਆ। ਪਤੰਦਰ ਦਾ ਤੂੰ ਘਰੇ ਵੀ ਟੀਟੀ ਬਣਿਆ ਫਿਰਦਾ, ਉੱਥੇ ਠੀਕ ਆ ਰੇਲਵੇ 'ਚ ਤੇਰਾ ਉਹਦਾ ਤੂੰ ਟੀਟੀ ਬਣਿਆ ਰਹੇ, ਇੱਥੇ ਟੀਟੀ ਬਣ ਕੇ ਤੇ ਰੋਹ ਮਾਰੀ ਜਾਂਦਾ ਤੂੰ।
ਯਾਰ ਮੈਂ ਕਮਾਲ ਕਰਦਾ ਯਾਰ, ਵਿਆਹ ਕੇ ਲੈ ਕੇ ਆਇਆ, ਬੱਚਾ ਹੈ ਮੇਰਾ।
ਉਹ ਵਿਆਹ ਕੇ ਲਿਆਇਆ ਤਾਂ ਤੈਨੂੰ ਤੂੰ ਖਰੀਦ ਵਿਆਹ ਕੇ ਲਿਆਇਆ, ਵਿਆਹ ਵਾਲੀ ਇੱਜ਼ਤ ਵੀ ਕਰ।
ਯਾਰ, ਮੇਰੀ ਗੱਲ ਇੱਜ਼ਤ
ਤੂੰ ਤਾਂ ਐ ਕਹਿੰਦੇ ਉਹ ਗੁਲਾਮ ਬਣਾਈ ਹੁੰਦੀ ਆ ਉਹ।
ਗੁਲਾਮ ਵਾਲੀ ਕੀ ਗੱਲ?
ਬਹੁਤ ਦੁਖੀ ਕੀਤਾ ਇਹਨੇ, ਵੋਟ ਪਾ ਇੰਨੀ ਕੁ ਗੱਲ ਹੈ ਕਿ ਮੈਂ ਆਪਦੇ ਘਰਦਿਆਂ ਨੂੰ ਨਹੀਂ ਛੱਡ ਸਕਦੀ, ਮੇਰੇ ਘਰਦਿਆਂ ਦਾ ਉੱਥੇ ਹਨਾ
ਹੁਣ ਵੀ ਪੇਕਿਆਂ ਤੇ ਜਾਏਂਗੇ।
ਯਾਰ, ਵੋਟ ਦਾ ਕਿਆ ਹੱਕ ਹੈ?
ਉਹ ਵਰਤਦੇ ਸੀ ਸਾਰਾ ਕੁਝ, ਉਹਦੇ ਕਰਕੇ ਇਹਨੇ ਆਹ ਕੁਛ ਕਰਿਆ ਵਾ।
ਲੈ, ਪਾ ਲੈਣ ਦੇ ਵੋਟ, ਕਿੱਥੇ ਇਹ ਤਾਂ ਨਿੱਜੀ ਅਧਿਕਾਰ ਆ, ਤੂੰ ਕਿਵੇਂ
ਕਿਉਂ ਪਾ ਲੈਣ? ਸਾਡੇ ਪਿੰਡ 'ਚ ਇੱਜ਼ਤ ਨਹੀਂ? ਐਮਐਲਏ ਆ ਕੇ, ਸਰਪੰਚ ਆ ਕੇ, ਸਰਪੰਚ ਜ਼ਿਆਦਾ ਨਾ ਬੋਲੀ ਜਾ ਮੇਰੇ ਨਾਲ।
ਮੇਰੇ ਘਰ ਦੇ ਤੇ ਮੇਰੇ ਪਰਿਵਾਰ ਕੀ ਕਰ ਲੇਗਾ ਫਿਰ ਮੇਰਾ ਤੂੰ?
ਬਸ।
ਮੈਂ ਤੈਨੂੰ ਦੱਸ ਦੇਵਾਂ।
ਕੀ ਕਰੇਗਾ?
ਦਿਮਾਗ ਨਾ ਖਰਾਬ ਕਰ, ਚਲੀ ਜਾ ਆਪਣੇ ਪੇਕੇ।
ਨਹੀਂ ਜਾ ਸਕਦੀ।
ਤੁਸੀਂ ਦੇਖ ਲਓ, ਇੱਕ ਇੱਕ ਵੋਟ ਪਿੱਛੇ ਆਹ ਹਾਲ ਹੋਇਆ ਪਿਆ। ਪਤਾ ਨਹੀਂ ਕਿੰਨੇ ਪਰਿਵਾਰਾਂ ਦੀਆਂ ਦੁਸ਼ਮਣੀਆਂ ਪੈ ਜਾਂਦੀਆਂ। ਅਸੀਂ ਪਿੰਡਾਂ 'ਚ ਪਤਾ ਨਹੀਂ ਕਿੰਨਾ ਕੁ ਵੈਰ ਪਾ ਲੈਂਦੇ ਆ, ਠੀਕ ਆ। ਆ ਚਮਚਾਗਿਰੀ ਕਰਕੇ ਪਿੰਡਾਂ ਦੇ ਕੰਮ ਰੁਕ ਜਾਂਦੇ ਆ, ਉੱਜੜ ਜਾਂਦੇ ਆ ਘਰਾਂ ਦੇ ਘਰ ਪਰਿਵਾਰਾਂ ਦੇ। ਕਈ ਵਾਰੀ ਵੋਟਾਂ 'ਚ ਕਤਲ ਹੋ ਜਾਂਦਾ। ਇਹ ਮੂਰਖ ਅਜਿਹੀਆਂ ਸਥਿਤੀਆਂ ਦੇ ਵਿੱਚ ਪਹੁੰਚਿਆ ਪਿਆ। ਇੱਕ ਮਿੰਟ, ਜੇ ਇਹਨੇ ਵੋਟ ਨਾ ਪਾਈ, ਤਲਾਕ ਹੀ ਲੈ ਲੇਗਾ ਤੂੰ?
ਮੈਂ ਤਲਾਕ ਲੈ ਲੈਣਾ, ਮੈਂ ਲੀਡਰ ਆ। ਆ ਯਾਰ, ਸਾਡੀ ਬਣੀ ਹੋਈ ਹੈ, ਚੰਗੇ ਚੰਗੇ ਲੀਡਰ ਆ ਕੇ ਘਰ ਬੈਠਦੇ ਨੇ ਸਾਡੇ। ਔਰ ਇਹ ਮੇਰੀ ਘਰ ਵਾਲੀ ਹੋ ਕੇ ਇਹ ਵੋਟ ਕਹਿੰਦੀ ਮੈਂ ਨਹੀਂ ਪਾਣੀ।
ਦੇਖ ਲਓ ਵੀਰੇ, ਇਹਨਾਂ ਨੂੰ ਆਪਣੀ ਇੱਜ਼ਤ, ਆਪਣੇ ਐਮਐਲਏ, ਆਪਣਾ ਸਾਰਾ ਘਰ ਪਰਿਵਾਰ ਦਿਖਦਾ, ਪਰ ਜਿੱਥੋਂ ਦੀ ਮੈਂ ਵਿਆਹ ਕੇ ਆਈ ਉਹਨਾਂ ਨੂੰ, ਮੈਨੂੰ ਮੇਰਾ ਕੁਛ ਨਹੀਂ ਦਿਖ ਰਿਹਾ ਕਿ ਮੈਂ ਵੀ ਉੱਥੇ ਜੰਮੀ ਪਲੀ ਸੀ, ਮੈਨੂੰ ਪਾਲਿਆ ਸੀ, ਪੜ੍ਹਾਇਆ ਲਿਖਾਇਆ ਸੀ ਮੇਰੇ ਪਿਓ ਨੇ।
ਕੀ ਦਿੱਤਾ? ਉਹ ਕੀ ਦਿੱਤਾ?
20 ਲੱਖ ਰੁਪਇਆ ਲਾਇਆ ਮੇਰੇ ਪਿਓ ਨੇ ਵਿਆਹ ਤੇ।
ਕੀ ਦਿੱਤਾ ਤੁਸੀਂ? ਤੂੰ ਮੈਨੂੰ ਵਿਆਹ 'ਚ ਦਿੱਤਾ ਕੀ ਹੈ? ਗੱਲਾਂ ਮਾਰ ਰਹੇ, 20 ਲੱਖ ਰੁਪਇਆ।
ਕਹਿ ਰਹੇ ਕਿ ਮੈਨੂੰ ਤਲਾਕ ਦੇ ਦੇਗਾ, ਐਵੇਂ ਕਿਵੇਂ ਦੇ ਦੇਗਾ?
ਰੋਟੀ ਤਾਂ ਤੁਹਾਡੇ ਤੋਂ ਪੂਰੀ ਨਹੀਂ ਹੋਈ, ਬਰਾਤੀ ਭੁੱਖੇ ਆ ਗਏ।
ਬਸ ਕਰ, 200 ਜੱਦਾ ਆਇਆ ਸੀ ਤੇਰੇ ਵਿਆਹ ਤੇ।
200 ਸੱਦਾ ਆਇਆ ਸੀ।
ਖਵਾ ਕੇ ਮੇਰੇ ਪਿਓ ਨੇ ਤੋਰਿਆ।
ਸਬਜ਼ੀ ਤੱਕ ਵੀ ਪਨੀਰ ਦੀ ਖਤਮ ਹੋ ਗਈ ਤੁਹਾਡੇ ਉੱਤੇ, ਗੱਲਾਂ
ਪਨੀਰ ਦਿਖਦਾ ਤੈਨੂੰ, ਇਹ ਨਹੀਂ ਦਿਖਦਾ ਕਿ ਜਿੱਡੇ 20 ਲੱਖ ਰੁਪਇਆ ਵਿਆਹ ਤੇ ਲਾਤਾ। ਸ਼ਰਮ ਆਉਣੀ ਚਾਹੀਦੀ ਹੈ ਤੁਹਾਡੇ ਅੱਗੇ ਘਰਦਿਆਂ ਨੂੰ।
ਉਹ ਟੁੱਟਾ ਜਿਹਾ ਮੋਟਰਸਾਈਕਲ ਦੇਤਾ ਸੀ। ਉਹ ਜਿਹੜਾ ਦਿੱਤਾ ਮੋਟਰਸਾਈਕਲ।
ਕੇ ਹੁਣ ਕਹਿ ਰਿਹਾ ਮੈਂ ਤਲਾਕ ਦੇਣਾ। ਸ਼ਰਮ ਆਉਣੀ ਚਾਹੀਦੀ ਹੈ। ਹੁਣ ਵੀ ਤੂੰ ਮੈਨੂੰ ਕਿਸੇ ਹੋਰ ਦੇ ਕਰਕੇ ਮੈਨੂੰ ਆਪਦੀ ਜਨਾਨੀ ਨੂੰ ਨਿਲਾਮ ਕਰ ਰਿਹਾ ਵਾ ਕਿ ਹਾਂ ਬਈ ਇਹਦੇ ਤੇ ਕਰ, ਇਹਦੇ ਤੇ ਵੋਟ ਪਾ ਤੇ ਪਾ। ਮੈਂ ਨਹੀਂ ਕਰ ਸਕਦੀ।
ਨਹੀਂ, 20 ਲੱਖ ਸੁਣਾਈ ਜਾਂਦੀ ਐ, ਤੇਰੇ ਬਾਪ ਨੇ ਦਿੱਤਾ ਕੀ ਐ? ਮੈਨੂੰ ਦੱਸ ਕੀ ਦਿੱਤਾ? ਪੇਕੇ ਪੇਕੇ।
ਤੈਨੂੰ ਕੁੜੀ ਦੇਤੀ, ਹੋਰ ਤੈਨੂੰ ਸਾਈਕਲ ਤੇ ਬਹਾ ਕੇ ਝੂਟੇ ਦੇ ਦੇ। ਕੁੜੀ ਦੇਤੀ ਤੈਨੂੰ ਉਹਨੇ, ਹੋਰ ਕੀ ਦੇ ਦੇ ਤੈਨੂੰ?
ਉਹ ਵਿਆਹ ਕੇ ਕੁੜੀਏ ਲੈ ਕੇ ਆਂਦੇ, ਕੁੜੀਏ ਦਿੰਦੇ ਆ ਸਾਰੇ, ਹੋਰ
ਕੁੜੀਆਂ ਦਿੰਦੇ ਆ, ਫਿਰ ਕੁੜੀ ਦੀ ਇੱਜ਼ਤ ਵੀ ਕਰ ਤੂੰ।
ਵੀਰੇ, ਤੁਸੀਂ ਇੱਥੋਂ ਦੇਖੋ, ਜਿਹੜਾ ਬੰਦਾ ਇੰਨੀ ਬਕਵਾਸ ਮੈਨੂੰ ਬਾਹਰ ਕਰਦਾ, ਮੇਰੇ ਘਰ ਕੀ ਹਾਲ ਕਰਦਾ।
ਤੂੰ ਕੈਮਰੇ ਮੂਹਰੇ ਬਕਵਾਸ ਕਰੀ ਜਾਂਦਾ।
ਇਹ ਗੱਲ ਹੈ, ਰੋ ਕੇ ਦਿਖਾ ਦਿਓ।
ਹਾਂ।
ਰੋ ਕੇ ਦਿਖਾ ਦਿਓ।
ਮੇਰੇ ਘਰ ਕੀ ਕਰਦਾ ਹੋਊਗਾ? ਇੱਕ ਵੋਟ ਪਿੱਛੇ ਇਹਨੇ ਘਰ 'ਚ ਮੇਰਾ ਕੁੱਤ ਕਲੇਸ਼ ਰੋਜ਼ ਦਾ ਧਰਿਆ ਹੋਇਆ ਵਾ। ਵੋਟ ਨਹੀਂ ਪਾਉਂਦੀ, ਵੋਟ ਨਹੀਂ ਪਾਉਂਦੀ। ਮੈਂ ਆਪਦੇ ਪੇਕਿਆਂ ਦੀ ਬਦਨਾਮੀ ਕਿੱਦਾਂ ਕਰਦਾ? ਗੱਲ ਇੱਕ ਵੋਟ ਦੀ ਨਹੀਂ ਹੈਗੀ, ਮੇਰਾ ਤਾਂ ਇਹਨੇ ਤੇ ਮੇਰਾ ਜਲੂਸ ਕੱਢਿਆ ਪਿਆ।
ਅੱਜ ਤਾਂ ਤੂੰ ਵੋਟ ਕਹਿੰਦਾ, ਕੱਲ ਨੂੰ ਇਹਨੂੰ ਐਂ ਕਹੇਂਗਾ ਖੂਹ 'ਚ ਛਾਲ ਮਾਰ ਮੇਰੇ ਪਿੱਛੇ।
ਯਾਰ ਵਿਆਹ ਕੇ ਲੈ ਕੇ ਆਇਆ ਮੈਂ।
ਵਿਆਹ ਕੇ ਲਿਆਇਆ
ਮੇਰੀ ਘਰ ਵਾਲੀ ਹੈ ਯਾਰ, ਮੇਰੀ ਘਰ ਵਾਲੀ ਹੈ, ਮੈਂ ਜੋ ਮਰਜ਼ੀ ਕਹਾਂ।
ਇਹਦੇ ਘਰ ਵਾਲੀ ਇਹ ਰੇਲਵੇ 'ਚ ਟੀਟੀ ਲੱਗਿਆ, ਟੀਟੀ ਹੁਣ ਤੂੰ ਰੇਲ ਦੇ ਥੱਲੇ ਦੇ ਦੇ ਇਹਨੂੰ ਲਿਜਾ ਕੇ ਫਿਰ।
ਕਿਉਂ ਦੇ ਦੇ? ਵਿਆਹ ਕੇ ਲੈ ਕੇ ਆਇਆ, ਮੇਰੀ ਆਪ ਦੀ ਘਰ ਵਾਲੀ ਹੈ, ਮੈਂ ਜੋ ਮਰਜ਼ੀ ਕਰਾਂ।
ਤੂੰ ਵਿਆਹ ਕੇ ਲਿਆਇਆ ਨਾ, ਜਿਹਨੂੰ ਵਿਆਹ ਕੇ ਲਿਆਉਣੇ ਉਹਦੀ ਇੱਜ਼ਤ ਕਰੀਦੀ ਹੁੰਦੀ ਹੈ ਕਿ ਨਹੀਂ, ਐਂ ਦੱਸ।
ਕਰੀਦੀ ਹੈ, ਕਰਦੇ ਆ, ਪੁੱਛ ਲੈ।
ਉਹ ਤਾਂ ਵਿਚਾਰੀ ਰੋਈ ਜਾਂਦੀ ਆ।
ਕਰਦਾ ਵੀਰੇ, ਕੁਛ ਨਹੀਂ ਕਰਦਾ, ਇਹਨੇ ਤੇ ਮੇਰਾ ਜੀਣਾ ਹਰਾਮ ਕੀਤਾ ਪਿਆ।
ਉਹ ਤੈਨੂੰ ਜਿੰਨੇ ਪੈਸੇ ਕਮਾਈ ਦੇ ਸਾਰੇ ਤੇਰੇ ਹੱਥ ਤੇ ਧਰੇ ਕਿ ਨਹੀਂ ਧਰੇ?
ਮੇਰਾ ਜੀਣਾ ਹਰਾਮ ਕੀਤਾ ਪਿਆ, ਵੋਟ ਨਹੀਂ ਪਾਉਂਦੀ, ਵੋਟ ਨਹੀਂ ਪਾਉਂਦੀ, ਪੇਕੇ ਛੱਡ ਦੇ, ਪਰਿਵਾਰ ਛੱਡ ਦੇ, ਸਾਰਾ ਕੁਛ ਛੱਡ ਦੇ, ਆਹੀ ਕੁਛ ਕਰਦਾ ਹੈ ਵੀਰੇ, ਆਪਦਾ ਘਰ ਪਰਿਵਾਰ ਛੱਡ ਦੇ, ਇਹਨਾਂ ਨਹੀਂ ਵਰਤਣਾ, ਉਹਦੇ ਨਾਲ ਨਹੀਂ ਵਰਤਣਾ, ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ।
ਆਹ ਜਨਾਨੀਆਂ ਕੋਲ ਹਰ ਵਾਰ ਰੋ ਕੇ ਦਿਖਾ ਦਿੰਦੀ ਹੈ, ਬਸ ਰੋ ਕੇ ਦਿਖਾ ਦਿੰਦੀ ਰੋ ਕੇ ਦਿਖਾ ਦਿੰਦੀ ਹੈ ਮੈਨੂੰ। ਮੈਂ ਕਿਉਂ ਯਾਰ ਯਾਰ
ਘਰ ਵਸਾਉਣ ਵਾਸਤੇ ਮੈਂ ਬਹੁਤ ਕੁਛ ਕਰਤਾ, ਇਹ ਬੰਦਾ ਨਹੀਂ ਬਣਿਆ। ਹਰ ਵਾਰੀ ਮੈਨੂੰ ਧੱਕੇ ਨਾਲ ਇੱਥੇ ਵੋਟ ਪਾ, ਐਰਕੀ ਮੈਂ ਵੋਟ ਨਹੀਂ ਪਾਣੀ, ਐਰਕੀ ਚਾਹੇ ਕੁਛ ਵੀ ਹੋ ਜਾਏ ਮੈਂ ਵੋਟ ਨਹੀਂ ਪਾਣੀ, ਮੈਂ ਆਪਦੇ ਘਰ ਦੇ ਨਹੀਂ ਛੱਡ ਸਕਦੀ।
ਯਾਰ ਲੜਨ ਦੀ ਤਾਂ ਕੋਈ ਗੱਲ ਹੀ ਨਹੀਂ। ਦੱਸ, ਇਹਦੇ ਪਿਓ ਨੇ ਮੋਟਰਸਾਈਕਲ ਦਿੱਤਾ ਟੁੱਟਾ?
ਹਾਂ ਦਿੱਤਾ, ਉਹ ਖੜਾ ਟੁੱਟਾ ਜਿਹਾ ਦਿਖਾ ਦੇ।
ਤੇ ਫਿਰ ਮੋਟਰਸਾਈਕਲ ਕੋਈ ਨਹੀਂ ਯਾਰ, ਅੱਜ ਤੋਂ ਇੰਨਾ ਟਾਈਮ ਪਹਿਲਾਂ ਤੇਰੀ ਇੱਜ਼ਤ ਕੀਤੀ, ਠੀਕ ਆ, ਮੋਟਰਸਾਈਕਲ ਉਦੋਂ ਤੂੰ ਕਾਰ ਮੰਗ ਲੈਂਦਾ ਫਿਰ।
ਵੀਰੇ ਵਿਆਹ ਤੇ ਪੈਸਾ ਲਾਇਆ, 200 ਬੰਦਾ ਆਇਆ ਸੀਗਾ ਜਦੋਂ ਵਿਆਹ ਕੀਤਾ ਵਾ।
ਤੇ ਫਿਰ ਉਦੋਂ ਤੂੰ ਕਾਰ ਮੰਗ ਲੈਂਦਾ।
ਇੰਨਾ ਸੋਹਣਾ ਪਰਿਵਾਰ ਸਾਰਾ ਕੁਝ ਕਰਿਆ ਇਹਨਾਂ ਦਾ, ਹਜੇ ਵੀ ਇਹਨਾਂ ਦਾ ਢਿੱਡ ਨਹੀਂ ਭਰਦਾ, ਮੈਂ ਇਹਨਾਂ ਦਾ ਭਰਨਾ ਕਦੇ।
ਤੂੰ ਕਾਰ ਮੰਗ ਲੈਂਦਾ ਉਦੋਂ,
ਉਹ ਜਾਣਦਾ ਮੈਂ ਤੇਰੇ ਪਰਿਵਾਰ ਨੂੰ, ਜਾਣ
ਹੋਰ ਬਸ ਕਰ ਤੂੰ।
ਕਾਰ ਉਦੋਂ ਮੰਗ ਲੈਂਦਾ।
ਮੇਰਾ ਮੂੰਹ ਨਾ ਲਿਖਾ ਖੁਲਵਾ ਹੁਣ।
ਮੈਂ ਸਾਰਾ ਕੁਝ ਦੇਖਦੀ ਆ ਤੇਰਾ, ਠੀਕ ਆ, ਸਭ ਕੁਝ ਮੈਨੂੰ ਪਤਾ ਵਾ ਤੁਹਾਡੇ ਵੀ ਰਿਸ਼ਤੇਦਾਰਾਂ ਦਾ। ਤੂੰ ਮੇਰਾ ਜਲੂਸ ਕੱਢ ਰਿਹਾ ਲੋਕਾਂ ਸਾਹਮਣੇ, ਉਹ ਵੀ ਇੱਕ ਵੋਟ ਪਿੱਛੇ। ਆ ਵੀ
ਆ
ਆ ਗੱਡ
ਵੀਰੇ ਜਿਹੜੀ ਇਹਨੇ ਗੱਡੀ ਲਿੱਤੀ ਹੈ ਨਾ, ਪਿੱਛੇ ਖੜੀ ਹੈ, ਇਹ ਵੀ ਇਹਨੇ ਵੋਟਾਂ ਕਰਕੇ ਲਈ ਹੈ, ਤਾਂ ਹੀ ਤਾਂ ਮੈਨੂੰ ਮਾਰਦਾ ਕੁੱਟਦਾ ਵਾ।
ਆਂਦੀ ਹੈ ਗੱਲ, ਆ ਇੱਥੇ ਗੱਲ,
ਹਾਂ, ਤਾਂ ਹੀ ਤਾਂ ਇਹਨੇ ਕਰਿਆ।
ਹਾਂ,
ਇੱਥੇ ਗੱਲ ਕਰ, ਇੱਥੇ।
ਹਾਂ ਹਾਂ,
ਆ ਗੱਡੀ ਕਿਹਨੇ ਦਿੱਤੀ ਹੈ
ਕਿਹਨੇ ਦਿੱਤੀ ਆ?
ਇਹਦੀ ਐਮਐਲਏ ਜਿੱਥੇ ਵੋਟ ਪਾਉਂਦਾ, ਹੁਣ ਮੈਨੂੰ ਕਹਿੰਦਾ ਮੈਂ ਐਮਐਲਏ
ਦੱਸ, ਕਿਹਨੇ ਦਿੱਤੀ ਹੈ? ਹਾਂ ਹੁਣ ਆਈ ਗੱਲ,
ਪ੍ਰਚਾਰ ਕਰਨ ਨੂੰ ਦਿੱਤੀ ਆ।
ਹਾਂਜੀ ਹਾਂ,
ਹੁਣ ਆ ਗਈ ਗੱਲ ਮੂੰਹ ਤੇ। ਇਹ ਵੋਟਾਂ ਵਾਲਿਆਂ ਨੇ ਦਿੱਤੀ ਹੈ ਗੱਡੀ, ਤੇਰੇ ਪਿਓ ਨੇ ਕੀ ਦਿੱਤਾ?
ਤਾਂ ਹੀ ਤਾਂ ਵੀਰੇ ਭੱਜਦਾ ਉਹਨਾਂ ਵੱਲ, ਤਾਂ ਹੀ ਤਾਂ ਭੱਜਦਾ। ਅਸੀਂ ਨਮਕ ਹਰਾਮੀ ਨਹੀਂ ਕਰਦੇ।
ਤੇਰੇ ਪਿਓ ਨੇ ਕੀ ਦਿੱਤਾ?
ਹਾਂ, ਮੇਰੇ ਪਿਓ ਨੇ ਤੈਨੂੰ ਮੈਂ ਦੇਤੀ, ਮੇਰੇ ਨਾਲ ਵਿਆਹ ਕਰਾਤਾ ਤੇਰੇ ਨਾਲ, ਮੇਰੀ ਇਹ ਕਿਸਮਤ ਖਰਾਬ ਹੋ ਗਈ ਜਿਹੜਾ ਤੇਰੇ ਨਾਲ ਲੜ ਲੱਗ ਗਈ
ਟੁੱਟੇ ਦੇ ਮੋਟਰ। ਸਾਨੂੰ ਗੱਡੀ ਦਿੱਤੀ ਆ, ਗੱਡੀ ਦਿੱਤੀ, ਗੱਡੀ ਗੱਡੀ ਦਿੱਤੀ ਆ।
ਵੇਖੋ ਆ ਕਿਸੇ ਲੀਡਰ ਨੇ ਪ੍ਰਚਾਰ ਕਰਨ ਨੂੰ ਇਹਨਾਂ ਨੂੰ ਗੱਡੀ ਦੇਤੀ ਆ ਬਾਈ ਜੀ।
ਤੇਰੇ।
ਇਹ ਮਾਂ ਦਾ ਪੁੱਤ ਇਸ ਗੱਡੀ ਦੇ ਪਿੱਛੇ ਹੁਣ ਆਪਦੀ ਜਨਾਨੀ ਨੂੰ ਇੰਨਾ ਕਾ ਫੋਰਸ ਕਰੀ ਜਾਂਦਾ ਕਿ ਵੋਟ ਪਾ, ਵੋਟ ਪਾ, ਜਿੱਥੇ ਮੈਂ ਕਹੂੰ ਉੱਥੇ ਵੋਟ। ਉਹ ਨਿੱਜੀ ਹੱਕ ਹੁੰਦਾ ਵੋਟ ਪਾਉਣਾ।
ਬਾਈ ਜੀ ਮੇਰੀ ਗੱਲ ਨਹੀਂ, ਮੇਰੀ ਬਾਈ ਜੀ ਮੇਰੀ ਗੱਲ ਸੁਣ, ਨਿੱਜੀ ਹੱਕ ਹੁੰਦਾ। ਇਸੇ ਗੱਡੀ 'ਚ ਕਹਿੰਦੀ ਆ ਚੱਲ ਪੇਕੇ, ਚੱਲ ਮਾਲ, ਚੱਲ ਦੁਕਾਨ ਤੇ, ਸੂਟ ਲੈਣਾ, ਇਹ ਕਰਨਾ।
ਹੈ
ਮੈਨੂੰ ਕਹਿ ਦੇ ਫਿਰ ਮੋਟਰਸਾਈਕਲ ਤੇ ਜਾਣਾ, ਮੋਟਰਸਾਈਕਲ ਤੇ।
ਹਾਂ,
ਵੀਰੇ ਜਿੰਨੇ ਜੋਗਾ ਸੀਗਾ ਮੇਰਾ ਪਿਓ ਨੇ ਦਿੱਤਾ ਵੀ ਆ, 200 ਬੰਦੇ ਨੂੰ ਰੋਟੀ ਖਵਾਈ, ਸਾਰਾ ਕੁਝ ਕਰਿਆ, ਹੋਰ ਮੇਰਾ ਪਿਓ ਜ਼ਹਿਰ ਦੇ ਦੇ।
ਉਹ ਪਨੀਰ ਤਾਂ ਤੁਹਾਡੇ ਤੋਂ ਸਰਿਆ ਨਹੀਂ, ਪਨੀਰ ਦੀ ਸਬਜ਼ੀ ਤਾਂ ਖਤਮ ਹੋ ਗਈ ਬੜੀ।
ਜਿੰਨੇ ਜੋਗਾ ਸੀਗਾ ਉਹਨੇ ਸਾਰਾ ਕੁਝ ਕਰਿਆ। ਪਨੀਰ ਕੁੜੀ ਦੇਤੀ ਉਹਨੇ, ਇੰਨੀ ਵਧੀਆ ਪੜ੍ਹੀ ਲਿਖੀ ਕੁੜੀ ਦੇਤੀ, ਤੇਰੇ ਘਰ ਆ ਕੇ ਕਮਾਉਂਦੀ ਸੀ, ਸਾਰਾ ਕੁਝ ਕਰਦੀ ਸੀ।
ਤੁਸੀਂ ਦੇਖੋ, ਕੋਈ ਨਹੀਂ, ਕੋਈ ਨਹੀਂ ਵੀਰੇ, ਬਸ ਆਹੀ ਰੌਲਾ ਪਾਉਣਾ, ਇੱਕ ਵੋਟ ਪਿੱਛੇ ਪਾਈ ਜਾਣਾ।
ਯਾਰ ਵੋਟ ਤਾਂ ਉੱਥੇ ਹੀ ਪਊਗੀ ਜਿੱਥੇ ਮੈਂ ਕਹਿੰਦਾ, ਨਹੀਂ ਤਾਂ ਫਿਰ ਜਾਵੇ।
ਮੈਂ ਨਹੀਂ ਪਾਉਂਦੀ ਵੀਰੇ, ਮੈਂ ਤਾਂ ਆਪਦੇ ਘਰ ਦੇ,
ਚੰਗਾ ਤੂੰ ਆਪਣਾ, ਤੂੰ ਜਾ, ਮੈਂ ਜਾ,
ਹੁਣ ਗੱਲ ਤਾਂ ਕਰ।
ਹਾਂ ਮੈਂ ਤਾਂ ਜਿੱਥੇ ਮੇਰੇ ਘਰ ਦੇ ਕਹਿਣਗੇ ਮੈਂ ਤਾਂ ਉੱਥੇ ਹੀ
ਮੈਂ ਜਾ, ਉਹ ਛੱਡ ਯਾਰ, ਤੂੰ ਜਾ, ਤੂੰ ਜਾ ਜਿੱਥੇ ਮਰਜ਼ੀ।
ਹੁਣ ਚੱਕ, ਤੁਸੀਂ ਇਹ ਚੀਜ਼ ਵੇਖੋ, ਜਿਹੜਾ ਅਸੀਂ ਤੁਹਾਨੂੰ ਇੱਕ ਦਿਖਾਇਆ ਗਿਆਗਾ, ਇਹ ਬੇਸ਼ੱਕ ਕਾਲਪਨਿਕ ਪਾਤਰ ਸੀ, ਪਰ ਇਹ ਦਿਖਾਉਣ ਦਾ ਅਸੀਂ ਤੁਹਾਨੂੰ ਦਿਖਾਇਆ ਨਿਸ਼ਚੈ ਮਿੱਤਰੋ ਕਿ ਸਿਆਸਤ ਇਹੋ ਜਿਹੀ ਕੁੱਤੀ ਤੇ ਗੰਦੀ ਚੀਜ਼ ਹੁੰਦੀ ਆ ਜਿਹਦਾ ਕਰਕੇ ਘਰਾਂ 'ਚ ਅੱਗ ਪੈ ਜਾਂਦੀ ਆ।
ਪਾਊਂ।
ਪਿੰਡਾਂ 'ਚ ਜਿਹੜੇ 4-5 ਚਮਚੇ ਹੁੰਦੇ ਉਹ ਪੂਰੇ ਪਿੰਡ ਨੂੰ ਦਫਾੜ ਕਰਕੇ ਰੱਖਦੇ। ਇਸੇ ਕਰਕੇ ਵੋਟ ਜਿੱਥੇ ਮਰਜ਼ੀ ਪਾਓ, ਤੁਹਾਡਾ ਨਿੱਜੀ ਹੱਕ ਆ, ਚੰਗੇ ਲੀਡਰ ਨੂੰ ਜਿਹੜੇ ਮਰਜ਼ੀ ਪਾਰਟੀ ਨੂੰ ਪਾਓ, ਪਰ ਵੋਟਾਂ ਦੇ ਵਿੱਚ ਆਪਦਿਆਂ ਦੇ ਵੈਰੀ ਨਾ ਬਣੋ, ਪਿੰਡ 'ਚ ਵੈਰ ਨਾ ਪਾਓ, ਕਿਸੇ ਕਸਬੇ 'ਚ ਵੈਰ ਨਾ ਪਾਓ। ਆਪਾਂ ਸਾਰਿਆਂ ਨੇ ਮਿਲ ਵਰਤਣਾ ਹੁੰਦਾ। ਪਤਾ ਕਿਆ ਗੱਲ ਆ, ਇੱਥੇ ਲੀਡਰਾਂ ਦੀ ਚਾਪਲੂਸੀ ਕਰਕੇ ਲੋਕ ਵਿਆਹਾਂ ਤੇ ਵਰਤਣਾ ਛੱਡ ਦਿੰਦੇ ਆ, ਭੋਗਾਂ ਤੇ ਵਰਤਣਾ ਛੱਡ ਦਿੰਦੇ ਆ, ਕਤਲ ਕਰ ਦਿੰਦੇ ਆ, ਪਰ ਲੀਡਰ ਵਿਧਾਨ ਸਭਾ 'ਚ ਰੌਲਾ ਪਾਉਣ ਤੋਂ ਬਾਅਦ ਇੱਕੋ ਮੇਜ਼ ਤੇ ਚਾਹ ਪੀਂਦੇ ਆ, ਰੋਟੀ ਖਾਂਦੇ ਆ। ਇਸੇ ਕਰਕੇ ਸਿਆਣੇ ਬਣੋ, ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੁੜੇ ਰਹੋ Malukatv ਨਾਲ। ਧੰਨਵਾਦ ਜੀ।